ਤੜਕੇ ਤੜਕੇ ਅੱਜ ਰਿਮੋਟ ਪਿੱਛੇ ਲੜਾਈ ਪੈ ਗਈ। ਰਿਮੋਟ ਮੇਰਾ ਲੁਕੋਇਆ ਹੋਇਆ ਹੈਗਾ।
ਤੂੰ ਦੇ ਦੇ ਫਿਰ ਇਹਨੂੰ ਰਿਮੋਟ।
ਆਹ ਬੰਦਾ ਰਿਮੋਟ ਖੋਹ ਰਿਹਾ ਮੇਰੇ ਤੋਂ। ਆਹ ਬੰਦਾ, ਆਹ ਬੰਦਾ। ਖੋਹ ਕੇ ਦਿਖਾ। ਰਿਮੋਟ ਨਹੀਂ ਕਿਸੇ ਨੂੰ ਦੇਣਾ ਹੈਗਾ ਸਵੇਰੇ ਸਵੇਰੇ। ਨਹੀਂ ਦੂੰਗਾ, ਨਹੀਂ ਦੂੰਗਾ ਫਤਿਹ। ਲੈ ਗਈ ਪਿੰਡ ਓਏ, ਰਿਮੋਟ ਲੈ ਗਈ ਪਿੰਡ ਮੇਰੇ ਤੋਂ ਖੋਹ ਕੇ। ਨਾ ਤੈਂ ਮੇਰੇ ਤੋਂ ਰਿਮੋਟ ਕਿਹੜੇ ਹਿਸਾਬ ਨਾਲ ਖੋਹਿਆ, ਪਹਿਲਾਂ ਤਾਂ ਇਹ ਦੱਸ।
ਕਿਵੇਂ ਖੋਹਦੇ ਹੁੰਦੇ ਨੇ?
Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਸਰਦੀਆਂ ਦੀਆਂ ਛੁੱਟੀਆਂ ਬੱਚਿਆਂ ਦੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ ਤੇ ਆਪਣੀਆਂ ਵੀ ਨਾਲ ਸ਼ੁਰੂ ਹੋ ਗਈਆਂ ਨੇ ਤੇ ਨਾਲ ਹੀ ਨਾਲ ਉਹਨਾਂ ਦੀਆਂ ਮਸਤੀਆਂ ਸ਼ੁਰੂ ਹੋ ਗਏ ਨੇ। ਦੇਖੋ, ਆਹ ਤਾਂ ਸਟਾਰਟ ਹੋ ਗਏ ਨੇ ਸਾਡੇ ਵਾਲੇ ਤਾਂ।
ਹਾਂ, ਕੋਠੇ ਤੇ ਜਾ ਕੇ ਕਰ।
ਨਾਲ ਰੌਕਸੀ ਵੀ ਇਹਨਾਂ ਦੇ, ਦੇਖ ਲੈ, ਰੌਕਸੀ ਵੀ ਤੁਹਾਡੇ ਨਾਲ ਪੂਰੀ ਮਸਤ ਹੋਈ ਪਈ ਹੈਗੀ ਖੇਡਾਂ 'ਚ। ਉੱਪਰ ਕੀ ਕਰਦੇ ਹੋ?
ਡੈਡ, ਮੈਂ ਇੱਕ ਵਾਰ ਉੱਪਰੋਂ ਪਤੰਗ ਸੁੱਟ ਕੇ ਆਈ ਹਾਂ। ਇਹਨੇ ਤੁਸੀਂ ਲਾਇਆ ਉੱਪਰ ਨੂੰ।
ਮੈਨੂੰ ਕਿਵੇਂ ਉਡਾਉਣਾ ਤੂੰ? ਮੈਂ ਨਹੀਂ ਉਡਾਇਆ ਕਦੇ ਪਤੰਗ ਪਤੰਗ।
ਉੱਥੇ ਜਾ ਕੇ, ਉੱਥੇ ਜਾ ਕੇ।
ਆਪਣੇ ਕਦੇ ਉਡਾਈ ਨਹੀਂ। ਤੁਸੀਂ ਉਡਾਇਆ ਜੀ ਪਤੰਗ ਕਦੇ?
ਨਾ। ਤੁਸੀਂ?
ਮੈਂ ਤਾਂ ਆਪ ਨਹੀਂ ਉਡਾਇਆ। ਤੈਨੂੰ ਉਡਾਉਣਾ ਆਉਂਦਾ ਪਤੰਗ, ਪਹਿਲਾਂ ਇਹ ਦੱਸ।
ਡੈਡ, ਮੈਨੂੰ ਆਉਂਦਾ ਨਹੀਂ, ਕਦ ਲਾਏਗਾ ਦੇ ਦਾ ਬੇਟਾ।
ਟਰਾਈ ਕਰ ਰਿਹਾ ਹੋ ਉੱਪਰ ਚੜ੍ਹਤੀ ਕੋਠੇ ਤੇ ਵੀ ਉੱਪਰੋਂ ਡੋਲਾ ਦੂੰ, ਤੂੰ ਡਿੱਗ ਨਾ ਜਾਈਂ ਉੱਪਰੋਂ। ਇਹ ਦੇਂਗੀ ਡੋਲੇ। ਰੌਕਸੀ ਕੀ ਕਰ ਰਹੇ ਨੇ, ਕੀ ਕਮਲ ਮੱਧ ਰਹੇ ਨੇਗੇ? ਐ ਪਤੰਗ ਚੜ੍ਹਦੇ ਹੋਏ ਨੇ ਇਹਨਾਂ ਪਿੱਛੇ। ਲੈ ਦੇਖਦੇ ਆ, ਉਹ ਆ ਗਿਆ ਹੇਠਾਂ, ਚੜ੍ਹਿਆ ਹੀ ਨਹੀਂ। ਦੇਖ ਲੈ ਬਈ, ਟਰਾਈ ਕਰ ਲੈਂਦੇ ਹੈਗੇ ਜੇ ਚੜੂਗਾ। ਲੈ ਦਿਓ ਡੋਲਾ। ਪਾਰ ਨਾ ਦਿਓ, ਪਰ ਹਾਂ, ਪਾਰ ਨਾ ਦਿਓ ਪਤੰਗ।
ਰੌਕਸੀ।
ਰੌਕਸੀ, ਪਰਾਂ ਹੋਇਆ ਤੂੰ। ਲੈ ਟਰਾਈ ਕਰ ਲਿਆ ਵੀ ਫਤਿਹ।
ਕਿਵੇਂ ਦਵਾਂ?
ਉੱਡ ਗਿਆ, ਉੱਡ ਗਿਆ।
ਆ ਕੋਠੇ ਤੇ ਉੱਠਦਾ।
ਚੱਲ ਦੁਬਾਰਾ ਟਰਾਈ, ਟਰਾਈ ਅਗੇਨ ਕਰਨਾ ਪਊਗਾ ਨਾ, ਉਧਰੋਂ।
ਆਏ ਨਹੀਂ, ਮੈਂ ਇੰਨਾ ਟਰਾਈ ਨਹੀਂ ਕਰ ਸਕਦੀ ਹੈਗੀ, ਮੈਂ ਕੰਮ ਵੀ
ਫਤਿਹ, ਫਤਿਹ, ਫਤਿਹ ਨੂੰ, ਫਤਿਹ ਨੂੰ।
ਪਰਾਂ ਹੋ ਰੌਕਸੀ, ਰੌਕਸੀ ਨਹੀਂ ਦੇਣੀ।
ਰੌਕਸੀ, ਪਰਾਂ ਹੋ ਜਾ ਤੂੰ। ਪਿੱਛੇ ਹੋ ਜਾ, ਹੋਰ ਪਿੱਛੇ ਹੋ ਜਾ।
ਹੋਰ?
ਚੱਲ।
ਚੱਲਾਂ?
ਚੱਲ ਮੇਰਾ ਭਾਈ, ਛੱਡ ਦੇ।
ਛੱਡ ਦੇ।
ਛੱਡ ਦੇ। ਫਤਿਹ ਯਾਰ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਮੈਂ ਨਹੀਂ।
ਆ ਕੋਠੇ ਤੇ ਹੋਊਗਾ ਡੈਡ।
ਢਿੱਲਾ ਢਿੱਲਾ ਛੱਡੀ ਚੰਗਾ।
ਚੱਲ।
ਉੱਪਰ ਨੂੰ ਜਾ ਛੱਡੇਗਾ।
ਲੈ, ਤੂੰ ਤਾਂ ਹੋਰ ਇਹਦੇ ਮਾਰੇ ਉੱਪਰ ਨੂੰ ਸੁੱਟਿਆ।
ਮੈਂ ਉੱਪਰ ਨੂੰ ਸੁੱਟਦੀ ਆ।
ਨਾ, ਮੇਰੇ ਕਿਹਨੂੰ ਸੁੱਟ ਦਿੰਦੀ ਆ?
ਮੇਰੇ ਟੋਏ ਤੇ ਕੋਲ ਲੱਗ
ਗੁੱਲੀ ਆ ਗਈ ਬਸ।
ਹਾਂ।
ਓਏ, ਉੱਡ ਰਿਹਾ ਡੈਡ। ਨਾ, ਡੋਰ ਫੜਨੀ ਪਊਗੀ, ਤੈਂ ਕਰਕੇ ਹੋਊਗਾ।
ਬਾਜੀ ਐਵੇਂ। ਡੈਡ, ਹੁਣ ਮੈਂ ਟਰਾਈ ਕਰਕੇ ਦੇਖ ਲਾਂ।
ਕਰ ਲਾ।
ਇਹ ਸਾਡੇ ਆਪ ਕਰ ਲਾ।
ਚੱਲ ਚੱਲ, ਕੋਈ ਨਾ, ਇਹਦਾ ਇੱਕ ਹੱਥ 'ਚ ਫੜ ਕੇ ਰੱਖ।
ਨਹੀਂ, ਐਵੇਂ ਹੋਊਗਾ।
ਉਹ ਨਹੀਂ ਯਾਰ, ਜੇਬ 'ਚ ਪਾ ਲਾ।
ਇਹ ਤੇ
ਤੂੰ ਤਾਂ ਚਾਰ ਬੰਦੇ ਲਾ ਲੈਣਾ ਇੱਕ ਪਤੰਗ ਤੇ। ਕਰੀ ਜਾਓ ਟਰਾਈ ਆਪਦੀ, ਮੇਰੇ ਤੋਂ ਤਾਂ ਚੜਦਾ ਨਹੀਂ ਭਾਈ ਆਪਦਾ, ਤੁਸੀਂ ਦੇਖ ਲਓ ਚੜਾ ਕੇ। ਚਲੋ ਜੀ, ਇਹਨਾਂ ਨੂੰ ਕਰਨ ਦੋ ਟਰਾਈ। ਆਪਾਂ ਤਾਂ ਚੜਾ ਨਹੀਂ ਸਕਦੇ, ਆਪਾਂ ਤਾਂ ਕਦੇ ਚੜਾਇਆ ਨਹੀਂ ਪਤੰਗ ਤੇ। ਇਹ ਦੇਖਦੇ ਵੀ ਚੜਾ ਸਕਦੇ ਨੇ ਕਿ ਨਹੀਂ। ਚੜਦਾ ਚੁੜਦਾ ਤਾਂ ਹੈ ਨਹੀਂ ਦੇਖੋ।
A few moments later.
ਲਓ ਜੀ, ਪਤੰਗ ਪਤੰਗ ਤਾਂ ਇਹਨਾਂ ਤੋਂ ਚੜਿਆ ਨਹੀਂ ਹੈਗਾ। ਹੁਣ ਰੋਟੀ ਦਾ ਟਾਈਮ ਹੋ ਗਿਆ। ਫਤਿਹ ਰੁੱਸ ਕੇ ਫਿਰਦਾ ਵੀ ਪਤੰਗ ਨਹੀਂ ਚੜਿਆ ਮੇਰਾ। ਦੱਸ ਅਸੀਂ ਕੀ ਕਰ ਸਕਦੇ ਹਾਂ ਇਹਦੇ ਵਿੱਚ? ਹੈਂ ਫਤਿਹ, ਅਸੀਂ ਕੀ ਕਰ ਸਕਦੇ ਹਾਂ ਇਹ ਚ ਬਈ? ਪਤੰਗ ਦੇਖੋ ਨਹੀਂ ਚੜਿਆ, ਪਤੰਗ ਨਹੀਂ ਚੜਿਆ ਕਹਿੰਦਾ ਮੇਰੇ ਤੋਂ। ਪਤੰਗ ਚੜਨਾ ਕੋਠੇ ਤੇ ਚੜਨਾ ਕਹਿੰਦਾ, ਕੋਠੇ ਤੇ ਲੱਤ ਬਾਂਹ ਤੜਾਲੀ ਜੇ ਫੇਰ ਵੀ ਕੌਣ ਜ਼ਿੰਮੇਵਾਰ ਫਿਰ? ਕਿਆ ਬਣ ਰਹਾ ਹੈ ਜੀ ਅੱਜ ਰੋਟੀ 'ਚ ਕੀ
ਰੋਟੀ ਚੱਕੋ ਆਪਦੀ।
ਆ ਕੇ ਮੈਂ ਨਹੀਂ ਆ ਵੀ ਖਾਂਦੀ।
ਬਣਾ ਰਹੇ ਹੋ?
ਤੇਰੇ ਚ ਕੁਛ ਨਹੀਂ ਪਾਇਆ, ਚੱਕ ਕੇ ਖਾ ਲਓ ਤਾਂ।
ਪਤਾ ਮੈਨੂੰ ਤੁਹਾਡੇ ਪਾਇਆ ਅੱਜ ਵੀ ਮੈਨੂੰ ਲੱਗਾ ਸਿੰਪਲ ਰੋਟੀ
ਹਾਂ, ਨਹੀਂ ਪਾਇਆ।
ਇਹ ਚੀਜ਼ ਹੋ ਗਿਆ ਪਰੌਂਠੇ।
ਪਕਾ ਲਈ।
ਦੇਖ ਲੈ ਜੀ ਕਿਵੇਂ ਲਹੂ ਪੀਂਦੇ ਨੇਗੇ ਮੇਰਾ।
ਬਸ ਇਹਨਾਂ ਦਾ ਆਹੀ ਹਾਲ ਹੁੰਦੇ ਨੇ ਜਦੋਂ ਵੀ ਰੋਟੀ ਖਾਣੀ ਹੁੰਦੀ ਹੈ ਕਿ ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ, ਮੈਂ ਇਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ।
ਮੈਨੂੰ ਐ ਦੱਸ ਦੇ ਵੀ ਇਹ ਚ ਕੀ ਆ, ਇਹ ਚ ਕੀ ਆ, ਕਿੱਥੇ ਦਿਖਾ, ਇੱਕ ਵੀ ਕੱਢ ਕੇ ਦਿਖਾ ਦੇ ਮੈਨੂੰ।
ਮਟਰ ਅਰੇ ਦਿਖ ਗਿਆ। ਦਿਖਾਓ ਇੱਕ ਵੀ ਕੱਢ ਕੇ। ਆ ਦੇਖੋ,
ਇਹ ਉਹ ਆ ਜਿਹੜਾ ਮਿਰਚ ਪਾਈ ਸੀਗੀ।
ਮਿਰਚ ਨਹੀਂ ਹੈਗੀ। ਆ ਦੇਖੋ, ਮਿਰਚ ਨਹੀਂ ਹੈਗੀ।
ਮਿਰਚ ਹੈਗੀ, ਇਹ ਮਿਰਚ ਹੈ। ਲੈ ਫਿਰ ਕੱਢਤਾ, ਜੇ ਮਾੜਾ ਮੋਟਾ ਰਹਿ ਗਿਆ ਕਿਤੇ ਕੱਢਤਾ ਮੈਂ ਤੇਰੇ ਚੋਂ ਸਾਂਟ ਸਾਂਟ
ਮੈਂ ਨਹੀਂ ਖਾਂਦੀ।
ਐਨੇ ਰਹਿ ਗਏ ਤੂੰ ਤਾਂ ਜਮੀ ਐ ਬਰੀਕੀ ਬਰੀਕੀ ਉਹ ਕਰਦੀ ਹੁੰਦੀ ਹੈਗੀ।
ਕੱਢਿਆ। ਦੇਖ ਲੈ, ਹਾਲਾ ਕੱਢ ਕੇ
ਲੈ ਬਾਹਰ ਜੇ ਜੋ ਮਰਜ਼ੀ ਖਾਈ ਜਾਊ ਹਨਾ, ਘਰੇ ਅਸੀਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਭੁੱਖੇ ਮਰਨ ਦੇ, ਫਿਰ ਸੁੱਕੀਆਂ ਰੋਟੀਆਂ ਲਾ ਕੇ ਦੇ ਦੇ।
ਇੱਕ ਤਾਂ ਨਾ ਦੇਸੀ ਘਿਓ ਦੇ ਪਰੌਂਠੇ ਬਣਾ ਬਣਾ ਦੇ।
ਹਾਂ ਤਾਂ ਮੈਨੂੰ ਦੇ ਦੇ ਜਿਹੜੇ ਵੀ ਹੈਗੇ ਪਰੌਂਠੇ ਪਰੌਂਠੇ ਸਾਰੇ। ਆਹ ਖਾਊ ਸਾਡੀ ਚਿੜੀ, ਚਿੜੀ ਦਾ ਖਾਊ ਸਾਡੀ। ਪਤੰਗ ਕਿਵੇਂ ਚਾੜੀ ਯਾਰ ਤੇਰਾ? ਮੈਨੂੰ ਕੋਈ ਆਈਡੀਆ ਦੇ ਫਿਰ ਤੇਰਾ ਵੀ ਐ ਪਤੰਗ ਚੜ ਸਕਦਾ ਆਪਣਾ।
ਚੱਕ ਲੈ, ਇਹ ਜੱਟ ਦੀ ਬਣਾਈ ਹੋਈ ਰੋਟੀ ਹੈਗੀ, ਫਿਰ ਵਿੱਚ ਮਿਕਸ ਹੋ ਜਾਂਦੀ।
ਦੱਸ।
ਰਸੋਈ ਦੇ ਉੱਪਰ।
ਹਲੇ ਰਸੋਈ ਦੇ ਉੱਪਰ ਉੱਪਰ ਚਾੜ ਕੇ ਦੇਖ ਲਾਂਗੇ ਜੇ ਚੜਿਆ।
ਬਣਾ ਲਾ।
ਚੱਲਦਾ ਤਾਂ ਹੈ ਨਹੀਂ ਮੈਨੂੰ ਲੱਗਦਾ।
ਬਣਾਈ ਹੈ।
ਆ ਉੱਥੇ ਚੱਲੂਗਾ।
ਚੜੂਗਾ? ਚੱਲ ਚੜ ਕੇ ਦੇਖ ਲਾਂਗੇ। ਰੋਟੀ ਖਾ ਲਾ ਫਿਰ, ਰੋਟੀ ਖਾ ਕੇ ਚੜ ਕੇ ਦੇਖ ਲੈ। ਚਲੋ ਜੀ, ਕਰਨਾ ਪਊ ਹੁਣ ਇਹਦੇ ਵਾਸਤੇ ਤਾਂ ਭਾਈ, ਨਹੀਂ ਤਾਂ ਬੰਦਾ ਰੁੱਸ ਜੂਗਾ ਸਾਡਾ। ਤੁਹਾਨੂੰ ਪਤਾ ਵੀ ਰੁੱਸਦਾ ਕਿੰਨੀ ਛੇਤੀ ਹੈ ਇਹ। ਲੈ ਹੁਣ ਖੁਸ਼ ਆ, ਦੇਖੀ ਹੁਣ ਕਿੰਨੀ ਖੁਸ਼ ਆ ਟੰਡੀ ਜੀ ਵੀ ਰਸੋਈ
ਮੈਂ ਖਾ ਲੂੰਗੀ ਮੈਂ।
ਕਿਉਂ?
ਦੇ ਉੱਪਰ ਚੜ ਕੇ ਚੜ੍ਹਨ ਹੁੰਦਾ ਹੋਊਗਾ।
ਹਾਏ ਹਾਏ
ਕਹਿੰਦਾ ਰਸੋਈ ਦੇ ਉੱਪਰ ਚੜਦਾ, ਉਹਦੇ ਆਪ ਦਾ ਜੰਗਲਾ ਬਣਿਆ ਹੋਇਆ।
ਹਾਏ ਹਾਏ, ਜੇ ਤਾਂ ਉੱਪਰ ਲੈਂਟਰ ਹੀ ਡਿੱਗ ਗਿਆ।
ਫਤਿਹ ਦੇ ਵਜਨ ਨਾਲ
ਸਾਡੇ ਉੱਪਰ ਵੀ ਤੁਹਾਡੇ ਉੱਪਰ ਗਿਰ ਗਿਆ।
ਪਤਾ ਤਾਂ ਵਜਨ ਹੀ ਇੰਨਾ ਜ਼ਿਆਦਾ ਹੈਗਾ।
ਕੁਛ ਤਾਂ ਦੇਖ ਲੈ।
ਹੋਰ ਖੁਸ਼ ਹੋ ਗਿਆ ਵੀ ਆਈ ਤਾਂ ਭਾਲਦਾ ਸੀ ਮੈਂ ਕੋਠੇ ਜਾਣਾ।
ਹਾਂ,
ਰਕਸੀ ਵੀ ਦੇਖ ਰਹੀ ਆ।
ਜਾਣਾ, ਛੇਤੀ ਕਰੋ, 10 ਵੱਜ ਗਏ ਜੀ।
ਕਿੱਥੇ ਜਾਣਾ ਜੀ?
ਲੈ ਦਵਾਈ ਲੈਣ।
ਚਲੋ ਸਭ ਭੁੱਲ ਗਏ ਸੀਗੇ ਅਸੀਂ ਜਾ ਕੇ ਵੀ ਉਹਨਾਂ ਬਾਹਰ ਦਾ ਵੀ ਟੂਰ ਬਣਿਆ ਹੋਇਆ ਅੱਜ।
ਹੁਣ ਤਾਂ ਆਪਾਂ
ਚੱਲਾਂਗੇ ਅੱਜ ਤੇ ਲੈ ਕੇ ਆਵਾਂਗੇ ਰਵਾਈਆਂ। ਫਤਿਹ ਦੀ ਲਿਆਉਣੀ ਆ ਇੱਕ, ਇੱਕ ਮੈਂ ਆਪਣੀ ਲੈ ਕੇ ਆਉਣੀ ਹੈਗੀ ਆ ਇਹਨਾਂ ਦੀ, ਆ ਚਿੱਟੇ ਵਾਲਾਂ ਦੀ।
ਇੰਨਾ ਪਤੰਗ ਉਡਾਉ।
ਦੇਖਦੇ ਹੈਗੇ ਗਾਇਸ, ਟਰਾਈ ਕਰ ਰਹੇ ਹੈਗੇ ਵੀ ਇਹ ਫਰਕ ਪਊਗਾ ਜਾਂ ਨਹੀਂ ਪਊਗਾ।
ਮੇਰਾ ਪਤੰਗ ਉਡਾਓ।
ਇਹ ਮੈਂ ਪਿਛਲੀ ਇੱਕ ਮਤਲਬ ਮਹੀਨਾ ਹੋ ਗਿਆ ਜੀ।
ਉਹਦਾ ਕੀ ਫਾਇਦਾ ਜੀ, ਉਹ ਤਾਂ ਨਾਂਗੇ ਪੈ ਗਏ, ਉਹ ਤਾਂ ਐ ਮੰਨ ਵੀ ਨਾ ਹੀ।
ਮਮ ਪਾੜ ਪਾੜ ਮਮ ਪਾੜ।
ਚਲੋ ਸ਼ੁਰੂ ਇਹ ਕਰ ਰਹੇ ਆ, ਮੰਨ ਲਓ ਫਿਰ ਵੀ ਮੈਂ ਸ਼ੁਰੂ ਕਰ ਰਿਹਾ ਇਹਨਾਂ ਦੀ ਵਾਈਟ ਵਾਲਾਂ ਦੀ, ਜਿਹੜੇ ਆ ਚਿੱਟੇ ਚਿੱਟੇ ਆ ਰਹੇ ਨੇ, ਦੇਖੋ ਖਾਸੇ ਆ ਰਹੇ ਨੇਗੇ, ਤੇ ਇਹਨਾਂ ਦੀ ਕਰ ਰਹੇ ਹਾਂ ਸ਼ੁਰੂ।
ਅੱਧੇ ਕਾਲੇ ਕਾਲੇ ਵੀ
ਟਾਈਮ ਤੋਂ ਪਹਿਲਾਂ ਹੀ ਗਲੀ ਦੇ ਵੀ ਆ ਰਹੇ ਨੇ। ਗਲੀ ਤੇਰੇ ਤਾਂ ਕਿੱਥੇ ਨੇਗੇ? ਇਹਦੇ ਵੀ ਆ ਦੇਖੋ, ਇਹਦੇ ਵੀ ਹੈਗੇ ਨੇ ਚਿੱਟੇ ਚਿੱਟੇ
ਨਹੀਂ
ਰੋਟੀ ਖਾਓ ਪਹਿਲਾਂ, ਚੱਕੋ।
ਬੌਲੀ ਦੇ। ਸਾਡੇ ਦੋਨਾਂ ਦੀ ਆ ਰਹੇ ਨੇ, ਟਾਈਮ ਤੋਂ ਪਹਿਲਾਂ ਹੀ ਆਉਣ ਲੱਗ ਗਏ, ਇਸ ਕਰਕੇ ਅਸੀਂ ਦਵਾਈ ਯੂਜ਼ ਕਰ ਰਹੇ ਹਾਂ। ਆਯੁਰਵੈਦਿਕ ਦਵਾਈ ਹੈਗੀ, ਤੇਰੇ ਨਹੀਂ ਹੈਗੀ। ਚਲੋ ਚੱਕੋ ਬੱਚੇ ਰੋਟੀ ਖਾਈਏ। ਲੈ ਰੱਖ ਦੋ,
ਇਹ ਗੁਰਲੀਨ ਨੂੰ ਦੇ ਦੇਣੀ ਹੈ, ਚਾਹੇ ਹੋਣੀ ਆ ਕੁਛ ਵੀ।
ਰੱਖ ਦੇ ਬੱਚੇ, ਰੱਖ ਦੇ ਹੁਣ ਉੱਪਰ।
ਆਹ ਗੁਰਲੀਨ ਦੀ ਅੱਡ ਰੱਖ ਲਈ ਗੁਰਲੀਨ।
ਆਉਂ ਕਾਉਂ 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 ਕਾਕਾ। ਲੈ ਬੈਠ ਗਏ। ਧੁੱਪੇ ਦਾ ਕਰ ਲੈਂਦੇ ਨੇ, ਧੁੱਪ ਕਿੱਥੇ ਆ? ਉਹ ਉੱਥੇ ਹੈਗੀ ਪੁੱਤੇ, ਉਧਰ ਲੈ ਚਲੋ।
ਉੱਠ ਉਹ
ਉਹ ਦਿਓ ਧੁੱਪ ਚ, ਖੀਂਚੋ ਖੀਂਚੋ ਖੀਂਚੋ, ਉਹਦੇ ਨਾਲ ਲਾ ਲਾ। ਚੱਲ ਚੱਲ ਬਸ। ਲਓ ਜੀ
ਮੈਂ ਉੱਪਰ ਬੈਠਾ ਨਹੀਂ ਵੇ ਉੱਪਰ ਵੀ ਅੱਜ ਕਿੰਨੇ ਸਾਰੇ ਮਟਰ ਨੇ ਮੇਰੇ ਚ।
ਬਹਿ ਜਾਓ ਬਹਿ ਜਾਓ। ਇੰਨੇ ਕੁ ਤਾਂ ਵੀ ਹੋਣਗੇ, ਖਾਣੇ ਪੈਣਗੇ, ਨਹੀਂ ਫਿਰ ਮੈਂ ਧੱਕੇ ਨਾਲ ਖਵਾ ਦੂੰ।
ਮੈਂ ਖਾ ਲਿਆ।
ਆਹ ਤਾਂ ਖਾ ਰਿਹਾ ਮੁੰਡਾ, ਦੇਖ ਲੈ ਬੈਠ ਕੇ। ਇਹ ਨਵਾਂ ਕੰਮ ਕਰਦੇ ਹੈਗੇ। ਤੁਹਾਡੀ ਹਾਈਟ ਦੇਖੀ ਵੀ ਤੁਹਾਡੀ ਹਾਈਟ ਕਿੰਨੀ ਹੈਗੀ। ਆ ਜਾਓ ਪਹਿਲਾਂ ਗਲੀ ਨਹੀਂ ਦੇਖੀ, ਗਲੀ ਚੱਲ।
ਤੋੜਦਾ ਦਿਓ।
ਅੱਛਾ ਤੋੜ ਮਾਰ ਦਈਏ ਇਹਦੇ ਨਾਲ, ਲੇਵਲ ਨਾਲ ਮਿਲ ਕੇ ਕਰਾਂਗੇ ਹਾਈਟ। ਇੱਥੇ
ਲੇਵਲ ਲੈਣ ਤਾਂ ਕਰਨ ਵਾਸਤੇ।
ਜਾ ਹੋ ਜਾ ਪਰਾਂ,
ਕਿੰਨੀ ਆ?
ਇੱਥੇ ਤੱਕ ਲਾ ਦੀ, ਬਾਅਦ ਚ ਮਿਲਾਂਗੇ। ਫਤਿਹ ਦੀ ਦੇਖੀ ਹੁਣ ਪਹਿਲਾਂ। ਫਤਿਹ ਚੱਪਲਾਂ ਕੱਢੋ, ਚੱਪਲਾਂ ਕੱਢ ਕੇ ਨਾਲ ਇੰਡੀਆ ਜੋੜ ਦੋ ਇਹਦੇ ਪਿੱਛੇ। ਹਾਂ ਬਸ, ਵੈਰੀ ਗੁੱਡ।
ਮੈਂ ਤੇਰਾ ਕਿੰਨਾ ਛੋਟਾ ਕਿੱਥੇ ਲੱਗਾ?
ਆ ਸੀ ਫਤਿਹ ਦੀ। ਆ ਜਾਓ ਜੀ ਤੁਹਾਡੀ।
ਰੋਜ਼ ਹਾਈਟ ਚੈੱਕ ਕਰਿਆ ਕਰਾਂਗੇ।
ਲੈ ਤੇਰੀ ਤਾਂ ਕਲੀਨ ਹੀ ਨਹੀਂ ਗਿਆ,
ਗੁਰਲੀਨ ਮੇਰੇ ਤੋਂ ਵੀ ਥੋੜੀ ਜਿਹੀ ਘੱਟ।
ਥੋੜੀ ਜਿਹੀ ਫਰਕ ਹੈ ਮਾੜਾ ਜੀ। ਕਲੀਨ ਦੀ ਥੋੜੀ ਜਿਹੀ ਵੱਧ ਹੈਗੀ।
ਹੁਣ ਡੈਡ ਦੀ ਵਾਰੀ।
ਮੇਰੀ ਕੌਣ ਕੌਣ ਦੇਖੂਗਾ?
ਫਤਿਹ
ਮੈਂ
ਆ ਜਾ ਫਤਿਹ ਵੀ ਆ
ਹਾਂ, ਫਤਿਹ ਨੇ ਸਕੀਮ ਲਾ ਲਈ।
ਮੈਂ ਚੱਪਲਾਂ ਤਾਂ ਲਾ ਲਈਏ, ਇਹਨੂੰ ਪਤਾ ਨਹੀਂ ਲੱਗਣਾ। ਆ ਬੱਬਲ ਜਦੋਂ ਵਿਚਾਲੇ ਸੈਂਟਰ ਜਾ ਕੇ ਫੇਰ
ਇਹ ਥੋੜਾ ਜਿਹਾ ਗਰਦਨ ਉੱਪਰ ਚੱਕ ਲਈ। ਮੈਂ ਕਰਦੀ ਆ ਫਤਿਹ, ਤੇ ਤੈਨੂੰ ਕੁਛ ਹੋਣਾ। ਲੈ ਅੱਖ।
ਆ ਨਹੀਂ ਫਤਿਹ, ਆ ਨਹੀਂ ਫਤਿਹ।
ਅੱਖਾਂ ਸੂਰਜ ਪੈਂਦਾ, ਜਲਦੀ ਕਰੋ
ਅੱਧੀ ਕਿਵੇਂ ਅੱਖਾਂ ਬੰਦ ਕਰ ਲਓ ਫਿਰ। ਅਬੇ
ਲੈ ਫਤਿਹ ਨੂੰ ਚਾਹ ਕਣਾਈ ਜਗ੍ਹਾ ਨੀਚੇ ਦੇ ਤੇ। ਖੜ ਜਾ ਖੜ ਜਾ ਖੜ ਜਾ,
ਬਸ। ਮੈਂ ਪਰਾਂ ਨਿਕਲ ਜੂ ਇਹਨੂੰ ਨੀਚੇ ਤੱਕ। ਉਹ ਬਚਾ ਲਿਆ ਕਿ ਬੱਬਲ?
ਬਸ
ਬਾਬਾ ਤਾਂ ਚਾਲੇ ਤਾਂ ਨਹੀਂ ਹੈ। ਖੜ ਜਾ ਸਾਡਾ
ਅੱਗੇ ਹੋ ਜਾ।
ਦੇਖਾ ਬੱਬਲ ਕਿੱਥੇ ਆ? ਲੈ ਬਣਾ ਮਾੜਾ ਮੋਟਾ ਫਰਕ ਹੋਊਗਾ, ਇੱਥੇ ਲਾ ਦੇ। ਆ ਜਾਓ ਹੁਣ ਨੇੜੇ ਦੇਖੋ, ਇੱਥੋਂ ਦੇਖਦੇ ਹਾਂ ਹੁਣ ਆਪਾਂ ਵੀ ਕਿਹਦੀ ਕਿੰਨੀ ਹਾਈਟ ਹੋਊਗੀ ਮੇਜ਼ਰਮੈਂਟ ਕਰਕੇ ਇਹਨਾਂ ਦਾ।
ਅਰੇ ਫਤਿਹ ਦੀ ਆ ਪਹਿਲਾਂ ਦਾ
4 ਫੁੱਟ 7 ਇੰਚ, 4 7। ਫਤਿਹ ਤੇਰੀ ਹੈਗੀ ਆ 4 ਫੁੱਟ 7 ਇੰਚ।
ਫਤਿਹ ਦੀ ਹਾਈਟ ਫਾਸੀ ਹੈ,
ਹੁਣ ਆ ਗਈ ਮੌਮ ਦੀ ਛੋਟੀ ਜੀ, ਆ ਦੇਖੋ ਮਾਮ ਦੀ।
ਹੁਣ ਮਾਮ ਦੀ ਵਾਰੀ ਆਈ।
ਛੋਟੀ ਜਿਹੀ ਦੱਸ ਦੇਣਗੇ ਮਾਨ ਤਾਂ।
5 ਫੁੱਟ 2 ਇੰਚ,
ਮੈਂ ਤਾਂ ਸੋਤੇ
5 ਫੀਟ 2 ਇੰਚ। ਹੁਣ ਤੇਰੀ ਦੇਖਦੇ ਹਾਂ ਅਗਲੀ ਨੂੰ।
ਮੇਰੀ ਮੇਰੀ ਮੇਰੀ
ਤੇਰੀ 3 ਹੋਊਗੀ ਬਸ, ਤੇਰੀ ਵੀ 2 ਏ ਆ ਅਗਲੀ ਨੂੰ ਬਸ। ਮੌਮ ਦੀ ਥੋੜੀ 2 ਤੋਂ ਘੱਟ ਆ, ਤੇਰੀ ਥੋੜੀ ਜਿਹੀ 2 ਤੋਂ ਵੱਧ ਹੈਗੀ।
ਤੂੰ ਤਾਂ ਕੱਟ।
5 ਫੀਟ 2 and half.
ਮੈਂ ਤਾਂ ਸੋਟੀ ਨਿਕਲ ਗਈ ਰਾਤ।
2.5 ਆ ਗਈ ਤੇਰੀ। ਮੇਰੀ ਦੇਖੀਏ, ਮੇਰੀ ਪੂਰੀ 6 ਫੁੱਟ ਆ ਗਈ। ਲੋ, ਪੂਰੀ 6 ਫੀਟ
ਇਹ ਤਾਂ ਅੱਗੇ ਘੱਟ ਸੀਗੀ ਹਨਾ ਜੀ, 11 ਨਹੀਂ ਸੀਗੀ, 5 11।
ਆ ਤੇਰੇ ਸਾਹਮਣੇ ਹੀ ਆ ਹੁਣ। ਵੱਧ ਗਿਆ ਹੋਊਗਾ ਇੰਨਾ ਕੁ ਤਾਂ, ਇੰਚ ਕੁ ਤਾਂ ਵਧ ਹੀ ਗਿਆ ਹੂੰ ਮੈਂ।
ਉਹ ਬਾਲਾਂ ਦਾ ਆ ਗਿਆ ਨਾ, ਇੰਚ ਬਾਲਾਂ ਦਾ ਆ ਗਿਆ।
ਨਹੀਂ, ਇੰਚ ਤਾਂ ਕੀ ਵਾਲਾਂ ਦੇ ਉੱਪਰ ਰੱਖਿਆ ਸੀਗਾ, ਲਾਇਆ ਤਾਂ ਸਿਰ ਦੇ ਨਾਲ ਸੀ ਪੂਰੇ।
ਹਾਂ, ਬਾਲਾਂ ਤੇ ਰੱਖਿਆ।
ਇੱਥੇ ਤਾਂ ਵਾਲ ਵੀ ਨਹੀਂ ਖੜੇ ਇੰਨੇ।
ਖੜੇ ਨੇ।
ਲੈ, ਤੁਸੀਂ ਉਦਾਸ ਹੋ ਗਏ ਜੀ, ਤੁਹਾਡੀ ਹਾਈਟ ਵੀ ਘੱਟ ਆ ਗਈ ਤੇ ਉਦਾਸ ਹੋ ਗਈ।
ਨਾ, ਜਿਹੜੀ ਰੱਬ ਨੇ ਦੇਤੀ ਠੀਕ ਆ, ਜਿਹੇ ਜਿਹੇ ਬਣਾ ਤੇ। ਤੁਹਾਡੇ ਨਾਲ ਤਾਂ ਨਹੀਂ ਧੋਖਾ ਕਰਿਆ, ਤੁਹਾਨੂੰ ਸਹੀ ਦੱਸੀ ਸੀ ਦੇਖੋ।
ਰੌਕਸੀ, ਰੌਕਸੀ ਦੀ ਕਿਹੜੀ ਹਾਈਟ ਆ?
ਕਿਹੜਾ ਹੁੰਦੀ ਆ ਰੌਕਸੀ ਦੀ ਵੀ
ਬਸ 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 ਬਸ, ਖਾਓ ਰੋਟੀ ਹੁਣ, ਚੱਲੀ ਜਾਣਾ ਫਿਰ ਹੁਣ।
ਫੇਰ ਤਾਂ ਹੁੰਦਾ ਨਹੀਂ ਜੇ ਵਿਆਹ ਤੋਂ ਪਹਿਲਾਂ ਧੋਖਾ ਕਰਿਆ ਦੱਸਣ ਤੋਂ।
ਕਿਹੜਾ ਹੁਣ ਮੇਰਾ ਬੜਾ ਚਟਾਣਾ।
ਪਤੰਗ ਆ ਕੇ ਡਾਲਾਂਗੇ, ਜਾਣਾ ਨਹੀਂ ਆਪਾਂ ਨੇ?
ਹਾਂ, ਨਹਾ ਕੇ ਤਿਆਰ ਹੋ ਹੁਣ।
ਜਾਣਾ ਕਿ ਨਹੀਂ ਤਾਂ ਐਂ ਦੱਸ ਦੇ। ਜਾਣਾ ਨਹੀਂ, ਤੂੰ ਰਹਿ ਫਿਰ ਇੱਥੇ। ਹਾਂ, ਹੁਣ ਉੱਪਰ ਚੜੇਗਾ?
ਚਲੋ ਚੱਕੋ ਸੀੜੀਆਂ।
ਓ ਮਾਈ ਗॉड, ਸੀੜੀ ਚੱਕਣੀ ਪਊਗੀ ਹੁਣ। ਚਲੋ ਦੇਖਦੇ ਹਾਂ ਚੜ੍ਹ ਕੇ ਉੱਪਰ। ਅਸੀਂ ਚੱਲੇ ਜੀ ਪਤੰਗ ਚਾਰਨ।
ਮੈंने ਕਿਹਾ ਸੀ ਆਈ ਕਾਰਡ ਵੀ ਤੋੜਨਾ। ਅਰੇ ਬੱਚਾ ਬੱਚਾ
ਉਹ ਵੀ ਆ ਰਹੀ ਆ ਬਾਂਦਰੀ ਵੀ। ਡਿੱਗਣਾ ਐ ਇਧਰਲੀ ਸਾਈਡ ਤੋਂ ਹੱਥ ਆ,
ਇੱਥੋਂ ਹੀ ਆ ਜਾ, ਆਸਾਨੀ ਨਾਲ ਆ ਗਿਆ ਸੀ ਦਾਦਾ।
ਤੂੰ ਤਾਂ ਆਸਾਨੀ ਨਾਲ ਆ ਜਾਣਾ।
ਚਲੋ ਉਧਰ ਤੋਂ ਜਾਈਏ। ਅਰੇ ਉੱਧਰ ਤੋਂ ਕਰ। ਮੈਂ ਕਹਿ ਰਹੀ ਸੀ ਰਾਣੇ ਇੱਥੇ ਹਵਾ ਨਹੀਂ ਚੱਲ ਰਹੀ।
ਚਲੋ ਦੇਖੋ ਚੜ੍ਹ ਕੇ ਜੇ ਚੜੂ।
ਕਿੰਨੀ ਨਹੀਂ ਆ ਰਹੀ।
ਗਲੀਆਂ ਚੜਵਾ ਦੇ ਇਹਦੇ ਨਾਲ।
ਚੜਨਾ ਹੀ ਨਹੀਂ ਡੈਡ।
ਨਾ ਆਪਾਂ ਕੀ ਕਰ ਸਕਦੇ ਹਾਂ ਬਈ, ਜਿਵੇਂ ਇਹ ਤਾਂ ਕਹਿੰਦਾ ਚੜ੍ਹਨਾ ਤਾਂ ਹੈਗਾ ਹੀ ਆ, ਹਵਾ ਤਾਂ ਹੈ ਨਹੀਂ।
ਇਸ ਵਾਰ ਪਹਿਲੇ ਸਹੀ ਰੱਖੀਏ ਕਿੱਥੇ ਉਹਨਾਂ ਨੇ ਕਿਹਾ ਸੀ। ਆਵੇ ਪਿੱਛੋਂ ਫੜਨਾ ਪਊਗਾ ਡੈਡ।
ਲਿਆ ਫੜਾ ਦੇ ਭਾਈ, ਮੈਂ ਫੜ ਲੈਂਦਾ। ਆ ਮੈਨੂੰ ਫੜਾ ਕੇ ਰੀਲ।
ਹਾਏ, ਉੜਾ ਲਿਆ। ਉੱਧਰ ਤਾਂ ਲਿਆ, ਉੱਧਰ ਤਾਂ ਰਿਆ ਹੈ ਡੈਡ।
ਚੱਲ ਚੱਲ ਦੇਖ, ਇੱਕ ਵਾਰੀ ਹੋਰ ਦੇਖ, ਟਰਾਈ ਕਰੋ ਵਾਰੀ ਵਾਰੀ। ਚੱਲ ਵੀ ਬਤਾਲ ਕੋਲ ਫਤਿਹ ਤਾਂ ਉਤਰ ਗਿਆ, ਤੇਰੀ ਵਾਰੀ।
ਮੈਂ ਉੱਪਰ ਆ ਰਿਹਾ।
ਮੈਨੂੰ ਫੜ ਕੇ ਰੱਖਦਾ ਸੀੜੀ ਨੂੰ।
ਹਟ ਜਾ।
ਹਟ ਜਾ ਫਤਿਹ, ਨੀਚੇ ਹੋ।
ਚਾਲੀ ਵਾਰੀ ਹਮ ਤਾਂ ਚੜਨੀ ਹੈ। ਰੌਕਸੀ ਨੇ ਕਿੱਥੇ ਤੱਕ ਗਈ ਸੀ?
ਉਹ ਲੜ ਪਈ ਉਹਦੇ ਨਾਲ। ਪਤੰਗ ਚੜਾ ਕੇ ਆਏ ਨੇ ਕੱਲਾ ਕੱਲਾ। ਆਹ ਪਤੰਗ ਸੀਗਾ, ਚੜਿਆ ਨਹੀਂ ਹੈਗਾ, ਤੁਹਾਡਾ ਮਿਸ਼ਨ ਫੇਲ ਹੋ ਗਿਆ ਪਤੰਗ ਚੜਾਉਣ ਦਾ ਫਤਿਹ ਦਾ।
ਬਾਅਦ ਆਪਾਂ ਚਲਾਵਾਂਗੇ।
ਤਿਆਰ ਹੋ ਗਏ ਹੈਗੇ ਸਾਰੇ ਜਣੇ। ਆ ਬੈਠੀ ਹੈਗੀ ਬਤਾਲ ਕੌਰ ਇੱਕ ਜੱਫਾ ਪਾਉਣ ਵਾਸਤੇ, ਉਹ ਬੈਠੀ ਹੈ ਬਤਾਲ ਇੱਕ ਤਿਆਰ ਹੋਈ, ਇੱਕ ਉਹ ਫਿਰਦਾ ਗਾ। ਸਾਰਾ ਟੱਬਰ ਹੁਣ ਚੱਲਿਆ ਦਵਾਈ ਲੈਣ ਵਾਸਤੇ।
ਦਵਾਈ ਲੈਣ।
ਬਲੀ
ਤਿਆਰ ਆਂਗੇ, ਚੱਲਦੇ ਆ ਬਸ।
ਕੋਈ ਜਾ ਰਿਹਾ।
ਆਜੋ ਬੱਚਾ ਲੋਕ, ਆਜੋ ਜੀ, ਕਰੋ ਬੰਦ।
ਚੱਲ ਬਲੂ ਲੈ ਕੇ ਜਾ।
ਬਲੂਨ ਲੈ ਚੱਲੀਏ ਉੱਪੜੇ। ਚਲੋ ਖੋਲੋ ਗੇਟ।
ਰੁਕ ਰੁਕ।
ਪਿੱਛੇ ਬਹਿ ਗਏ ਬੱਚਾ ਲੋਕ।
ਵੀਰ ਮੇਰੀ ਸਵਾਰੀ ਲਓ ਜੀ।
ਹੂੰ, ਚੱਲੀਏ ਜੀ, ਮੈਂ ਵੇਟ ਕਰਨੀ ਹੈ ਹਲੇ।
ਦੇਖ ਲਓ ਜੀ, ਰਹਿ ਜਾਂਦੇ ਆਪਾਂ। ਨਹੀਂ ਜਾਂਦੇ।
ਚਲੋ।
ਛੱਡ ਦੋ ਮੁੰਡਾ, ਛੱਡ ਦੋ ਬਾਹਰ।
ਛੱਡ ਦੋ, ਛੱਡ ਦੋ। ਆ ਵੀ ਬੱਚਿਓ, ਕਾਹਦੀ ਕਾਹਦੀ
ਮੰਨ ਨਹੀਂ
ਕਾਹਦੀ ਕਾਹਦੀ ਦਵਾਈ ਲੈ?
ਦਵਾਈ ਲੈ ਕੇ ਆਉਣੀ ਹੈ ਪਹਿਲਾਂ ਤਾਂ ਇਹ ਦੱਸੋ।
ਮੈਂ ਤਾਂ ਲੈ ਕੇ ਆਣੀ ਆ ਇੱਕ ਸਬਜ਼ੀਆਂ ਦੀ।
ਸਬਜ਼ੀਆਂ ਦੀ ਵੀ? ਸਬਜ਼ੀਆਂ ਲੱਗਣ ਲੱਗ ਜਾਣ ਤੁਹਾਡੇ?
ਨਾ ਵੀ ਸਬਜ਼ੀਆਂ ਖਾਣ ਲੱਗ ਜਾਣੇ।
ਹਾਂ।
ਤੇ ਇੱਕ ਉਹ ਕੀ ਕਹਿੰਦੇ ਨੇ ਵੀ ਅਸੀਂ ਮੋਟੇ ਨਹੀਂ ਹੁੰਦੇ।
ਇਹਦੀ ਦਵਾਈ ਜ਼ਰੂਰ ਲੈ ਕੇ ਆਓ। ਪਤਾ ਨਹੀਂ ਕਾਹਦੀ ਲਿਆਉਣੀ ਆ।
ਪਤਾ ਤਾਂ ਕਾਹਦੀ ਲਿਆਉਣੀ ਹੈ, ਤੂੰ ਵੀ ਦੱਸ।
ਇੱਕ ਹੈ ਪੜਾਈ ਦੀ।
ਪੜ੍ਹਾਈ ਦੀ।
ਇੱਕ ਪੜ੍ਹਾਈ ਦੀ,
ਭਲਾਈ।
ਇੱਕ ਪੜ੍ਹਾਈ ਦੀ ਹੋ ਗਈ।
ਭਲਾਈ।
ਹੋਰ?
ਇੱਕ
ਇੱਕ ਕਾਲੜ ਤੈਨੂੰ ਬੋਲਿਆ ਸੀ ਤੁਤਲਾ ਭਾਈ ਕਹਣਾ ਟੁੱਟਣਾ ਨਾ ਬੋਲਾ।
ਝੂਠ ਨਾ ਬੋਲੇ ਵੀ ਸਿੱਧਾ ਬੋਲਣ ਦੀ ਆਏ ਕਹਿ ਤੂੰ।
ਸੁਣ ਲਓ ਇਹਨਾਂ ਦੀ,
ਸਿੱਧਾ ਬੋਲਾ।
ਹਾਂ, ਫਤਿਹ ਸਿੱਧਾ ਬੋਲਣ ਦੀ ਲਿਆਊਗਾ।
ਸਿੱਧਾ ਬੋਲਣ ਦੀ ਲਿਆਊਗਾ।
ਥੋੜਾ।
ਚਲੋ ਚੱਲਦੇ ਆਂਗੇ ਹੁਣ, ਲੈ ਕੇ ਆਉਣਗੇ ਦਵਾਈਆਂ ਦਵਾਈਆਂ ਇਹਨਾਂ ਵਾਸਤੇ, ਨਾਲ ਇਹ ਘੁੰਮ ਫਿਰ ਆਉਣਗੇ ਬਾਹਰ ਜਾ ਕੇ। ਟ੍ਰੇਨ ਦੀ ਪਟੜੀ ਦੇ ਨਾਲ ਨਾਲ ਜਾ ਰਹੇ ਹਾਂਗੇ, ਹਨਾ?
ਟ੍ਰੇਨ ਵੀ ਸਾਡੇ ਨਾਲ ਨਾਲ
ਟ੍ਰੇਨ ਕਿੱਥੇ ਗਈ ਆਪਣੇ ਨਾਲ ਨਾਲ?
ਟ੍ਰੇਨ ਕਿੱਥੇ ਹੈਗੀ ਨਾ ਉਹਨਾਂ
ਆਊਗੀ, ਰੈੱਡ ਲਾਈਟ ਹੋਈ ਪਈ ਆ।
ਪਤਾ ਹੀ ਬਣਾ ਦੂਗਾ।
ਉਹੀ ਗੱਲ ਬਣਾ ਦਿੰਦਾ ਹੁੰਦਾ ਪਰ ਜਿਵੇਂ ਟੁੱਟੀ ਫੁੱਟੀ ਸੜਕ ਹੈਗੀ।
ਸੜਕ ਦਾ ਤਾਂ ਬੁਰਾ ਹਾਲ ਹੋਇਆ ਪਿਆ।
ਹੋਰ ਇਹ ਜੀ ਟੁੱਟੀ ਫੁੱਟੀ ਸੜਕ ਤੇ ਗਾਇਸ ਦੇਖ ਲਓ, ਟਰੈਵਲ ਕਰਕੇ ਜਾਣਾ ਪਊਗਾ ਸਾਨੂੰ। ਇਹ ਸਭਾ ਤੇ ਚੱਲੀਆਂ ਟਰਾਲੀਆਂ ਹਨਾ ਜੀ।
ਸਭਾ ਦਾ ਪੂਰਾ ਜ਼ੋਰ ਹੈਗਾ,
ਕਿੰਨੀਆਂ ਟਰਾਲੀਆਂ ਮਿਲੀਆਂ ਨੇ ਆਪਾਂ ਨੂੰ ਰਾਸਤੇ 'ਚ,
ਬਹੁਤ ਜ਼ਿਆਦਾ ਹੈ ਤਾਂ। ਅੱਜ ਘੱਟ ਆ, ਕੱਲ੍ਹ ਨੂੰ ਰਸ ਜ਼ਿਆਦਾ ਹੋਊਗਾ।
ਵਧੀਆ ਹੋਊਗਾ ਬਸ ਐਵੇਂ।
ਕੱਲ ਕੀ ਆਵਾਂ ਫਿਰ?
ਰਾਤ ਨੂੰ ਲੋਕ ਜ਼ਿਆਦਾ ਤੁਰਨਗੇ ਕਿਉਂਕਿ ਟ੍ਰੈਫਿਕ ਘੱਟ ਹੁੰਦੀ ਹੈਗੀ।
ਹਾਂ,
ਹਾਂ, ਲੰਗਰ ਚੱਲਦਾ ਸੀ ਚਲੋ।
ਲੰਗਰ ਚੱਲਦਾ ਸੀਗਾ ਕਿਤੇ, ਲੰਗਰ ਤੋਂ ਚੌਲ ਮਿਲ ਗਏ ਨੇਗੇ। ਇੱਕ ਉਹ ਪਿੱਛੇ ਬੈਠੀ ਖਾ ਰਹੀ ਹੈ ਦੇਖੋ। ਐ ਬਤਾਲ ਕਰ ਬੀਬੀ, ਫਤਿਹ ਸਾਡਾ ਸੌਂ ਗਿਆ।
ਕਦੇ ਗੱਡੀ 'ਚ ਬੈਠਣ ਸਾਰ ਸੌਂ ਜਾਂਦਾ।
ਇੱਧਰ ਚੌਲਾਂ ਦੇ ਵੱਢ ਚੱਲ ਰਹੀ ਹੈ ਡਾਈਟ ਵਾਲੇ ਬੰਦਿਆਂ ਦੀ।
ਲੰਗਰ ਵਾਲੀ ਚੀਜ਼ ਕੋਈ ਵੀ ਹੋਵੇ ਵਧੀਆ ਲੱਗਦੀ ਹੈ, ਖਾਧੀ ਹੋ ਜਾਂਦੀ ਆ। ਤੁਹਾਡੇ ਨਹੀਂ ਨਹੀਂ, ਆ ਮੈਂ ਦੋ ਕੁ ਚਮਚੇ ਖਾਧੇ ਨੇ, ਆ ਤੁਹਾਡੇ ਹੀ ਨਹੀਂ ਸੀ।
ਇਹ ਨਹੀਂ ਛੱਡਦੀ ਹੁੰਦੀ ਰਾਸਤੇ 'ਚ ਆ ਸਭਾ ਦੇ, ਸਭਾ ਦੇ ਕੋਈ ਵੀ ਚੀਜ਼ ਹੋਵੇ ਨਹੀਂ ਛੱਡਦੀ ਹੁੰਦੀ। ਇਹ ਤਾਂ ਡਾਈਟ ਤੇ ਚੱਲਦੀ ਹੈ। ਨਹੀਂ ਇਹਨੇ ਰੋਟੀਆਂ ਕਿਹੜੀਆਂ ਨਾਲ ਮੈਟਦੀ ਨਹੀਂ ਅਸੀਂ।
ਹਾਂ ਵੇ ਦੇਖੀ ਕਿਵੇਂ ਕਹਿੰਦਾ ਤੂੰ। ਚੱਲ ਨਹੀਂ ਖਾਂਦੀ ਹੁੰਦੀ, ਇੰਨਾ ਵੀ ਨਹੀਂ ਮੈਂ ਖਾਂਦੀ ਹੁੰਦੀ,
ਨਹੀਂ ਖਾਂਦੀ ਨਹੀਂ ਹੁੰਦੀ ਫਿਰ ਤੂੰ ਆਪੇ ਦੱਸ। ਆਹੋ, ਉਹਦੇ ਕਹਿੰਦੀ ਆ ਰੁਕ ਲਾ ਰੁਕ ਲਾ ਰੁਕ ਲਾ, ਲੰਗਰ ਆ ਗਿਆ, ਲੰਗਰ ਆ ਗਿਆ।
ਜਮੇ ਵੀ ਨਹੀਂ, ਜਮੇ ਵੀ ਨਹੀਂ।
ਚਲੋ ਵਧੀਆ, ਸਵਾਦ ਵੀ ਲੱਗਦੀ ਹੁੰਦੀ ਲੰਗਰ ਦੀ ਚੀਜ਼ ਨਾ, ਤਾਂ ਕਰਕੇ। ਬਸ ਗਾਇਸ ਪਹੁੰਚਣ ਵਾਲੀ ਹੈਗੀ ਹੁਣ ਆਪਾਂ। ਲਓ ਗਾਇਸ ਇੱਕ ਹੋਰ ਅੱਗੇ ਲੰਗਰ ਆਏ ਸੀ, ਲੰਗਰ ਤੇ ਹੁਣ ਇਹਨਾਂ ਨੇ ਆਹ ਲੈ ਲਈਆਂ ਨੇਗੀਆਂ ਬੱਚਿਆਂ ਨੇ, ਡੱਬੀਆਂ ਮਿਲੀਆਂ ਨੇ ਇਹਨਾਂ ਨੂੰ ਬਿਸਕਟਾਂ ਦੀਆਂ।
ਲੈਣਾ। ਮੈਂ ਐ ਕਰਦੀ ਆ, ਮੈਂ ਐ ਕਰਦੀ ਆ, ਆਹ ਟਾਈਗਰ ਵਾਲੇ ਮੈਂ ਖਾ ਲੈਂਦੀ ਆ, ਪਰ ਤੇਰੇ ਦਿਮਾਗ 'ਚ ਨਹੀਂ ਹੈਗਾ, ਉਹਨੂੰ ਪਾਰਲੇ ਜੀ ਦੇ ਦਿੰਦੀ ਆ।
ਹਾਂ ਹਾਂ, ਅੱਛਾ ਵੀ ਦਿਮਾਗ ਆਜੂ ਪਾਰਲੇ ਜੀ ਨਾਲ।
ਹਾਂ।
ਹਾਂ, ਬਾਹਲੀ ਚਲਾਕ ਆਹੀ ਆ ਪਿੱਛੇ ਕਹਿੰਦੀ ਲੈ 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 ਲਓ, ਉਹਦੀ ਫੱਟ ਨੇ ਕਹਦੇ।
ਹਾਂ, ਸਾਡੇ ਪਿਛਲਾ ਬੰਦਾ ਹੀ ਖਾਂਦਾ ਹੈਗਾ, ਹੋਰ ਕੋਈ ਨਹੀਂ ਖਾ ਰਿਹਾ ਕੁਛ।
ਹਾਂ, ਇਹੀ ਖਾਣ ਵਾਲੀ ਹੈਗੀ, ਹਰੇਕ ਲੰਗਰ ਤੇ ਕਹਿੰਦੀ ਆ ਲੈ ਲਓ। ਮੈਂ ਰੋਟੀ ਨਾ ਹੋਵੇ ਕਹਿੰਦੀ, ਹੋਰ ਕੋਈ ਮਰਜ਼ੀ ਲੰਗਰ ਹੋਵੇ, ਉਹ ਸਾਰੇ ਇਹ ਚੀਜ਼ਾਂ ਖਾ ਲੂੰਗੀ।
ਰੋਟੀ ਨਹੀਂ ਖਾਣੀ ਬਸ ਇੱਕ।
ਆ ਜਾ। ਉਹ ਦੇਖੀ ਫਿਰਦਾ।
ਉਹ ਕਿੱਥੇ? ਉਹ ਪੰਛੀ ਉਹ ਕੀ ਡਾਡਾ ਉਹ?
ਡੁਬਕੀ ਲਾਉਣੀ ਆ? ਡੁਬਕੀ ਲਾਉਣੀ ਹੈ?
ਇੱਟਾਂ ਦਾ ਇਹ ਬਹੁਤ ਡੂੰਘਾ ਹੋਗਾ ਲੜੋ। ਕੀ ਆ ਉੱਥੇ ਹਿੱਟਾਂ ਜਿਹੀ ਚ ਉਹ
ਕਿਹੜਾ? ਉਹ ਪਾਣੀ ਪੂਣੀ ਵਾਸਤੇ ਹੋਊਗਾ ਕੁਛ।
ਤੁਹਾਨੂੰ ਪਤਾ
ਆ ਜਾਓ, ਚਲਿਏ, ਆ ਜਾਓ, ਆ ਜਾਓ ਵੀ, ਬੈਠੋ ਬੱਚਿਓ।
ਮੈਂ ਬੈਠੀ ਸਾਨੂੰ ਧੁੱਪ ਲੱਗੀ ਹੋਈ ਆ।
ਚਲੋ ਠੀਕ ਆ, ਚੱਲੀਏ ਹੁਣ ਵਾਪਸ। ਆਹ ਦੇਖੋ ਜੀ, ਡਾਈਟ ਚੱਲ ਰਹੀ।
ਨਾ, ਮੈਂ ਤਾਂ ਨਹੀਂ ਕੁਛ ਖਾਂਦੀ, ਬੱਚਿਆਂ ਦੇ ਰਹੀ ਹਾਂ।
ਇੱਕ ਤਾਂ ਆਹ ਪਏ ਨੇ ਪਕੌੜੇ ਤੇ ਉਹ ਪਿੱਛੇ ਖਾ ਰਿਹਾ ਬ੍ਰੈਡ। ਪਿੱਛੋਂ ਦਾ ਲੈਣੇ ਇਹਨਾਂ ਨੇ ਬ੍ਰੈਡਾਂ ਦਾ ਲੰਗਰ, ਹੁਣ ਇਹਨਾਂ ਨੂੰ ਮਿਲ ਗਏ ਪਕੌੜੇ <laughs> ਰਾਸਤੇ 'ਚ ਆਉਂਦੇ ਆਉਂਦੇ। ਜਿਹੜੀ ਸਾਡੀ ਡਾਈਟ ਡੂਟ ਚੱਲ ਰਹੀ ਸੀਗੀ ਕਿਧਰੇ ਹੀ ਲੰਘ ਗਈ ਅੱਜ ਦੇ ਦਿਨ ਤਾਂ ਹੁਣ।
ਉਹ ਕਿਉਂਕਿ ਲੰਗਰ ਦੀ ਚੀਜ਼ ਦੇਖ ਕੇ ਰਿਹਾ ਨਹੀਂ ਜਾਂਦਾ ਫਿਰ।
ਹਾਂ,
ਮੈਂ ਤਾਂ ਬਸ ਬਹੁਤ ਆ, ਮੈਂ ਤਾਂ ਫਿਰ ਬਾਹਲਾ ਹੋਰ ਹੋ ਜੂ।
ਦੇਖ ਡੈਡਾ ਨੇ ਜਿਵੇਂ ਪੁੱਠੀ ਕਰ ਰੱਖੀ ਆ।
ਸਿੱਧਾ ਰੱਖ ਇਹਨੂੰ।
ਲੈ ਕੋਈ ਨਾ।
ਹਾਂ, ਲੈ ਉਹ ਪਿੱਛੇ ਨਾ ਸਿੱਟਦੀ ਤੂੰ।
ਬਾਲੇ ਸੌਫਟ ਨੇ ਤਾਂ ਡਿੱਗੀ ਜਾਂਦੀ ਆ।
ਆਹ ਤਾਂ ਸੁੱਤਾ ਪਿਆ ਹੁੰਦਾ ਜਿਵੇਂ ਐਵੇਂ ਲੱਗਦਾ ਨਾ।
ਇਹਨੂੰ ਐਵੇਂ ਬਿਠਾ ਲਿਆ ਨਾ ਆਪਣੇ ਕੋਟੀ।
ਤੂੰ ਡੇਗ ਦੇਂਗਾ ਪੁੱਤ, ਪਿੱਛੇ ਡੇਗ ਦੇਂਗਾ। ਅੱਗੇ ਨਾ ਕਰ।
ਉਹ ਦੇਖ ਡੈਡਾ, ਔਖੀ ਹੋ ਰਹੀ ਆ ਉਹ ਤਾਂ, ਐਵੇਂ ਐਵੇਂ ਕਰ ਲਓ। ਇਹਨੂੰ ਐਵੇਂ ਪਾਤੀ ਨਾ, ਐਵੇਂ ਔਖੀ ਔਖੀ।
ਆਹ ਸਾਊ ਲੱਗਦਾ ਮੈਨੂੰ।
ਆ ਕਿੱਥੇ ਸਾਊਕਾ?
ਹਾਂ,
ਦੇਖੋ ਪੰਖਾ ਮਾਰਿਆ। ਇਹ ਭੱਜਦੀ ਬਹੁਤ ਹੈ, ਲੇਕਿਨ ਇਹ ਲੜਦੀ ਘੱਟ ਆ।
ਛੱਡਿਓ ਨੀਚੇ, ਨੀਚੇ ਛੱਡ।
ਨਹੀਂ ਨਹੀਂ, ਪੰਗਾ ਪਾ ਲੂਗੀ।
ਦੇਖਾਂਗੇ ਕਿਹਦੇ ਵਾਲਾ ਜਿੱਤੂਗਾ। ਰੇਸ ਲਵਾਓ ਇਹਦੀ।
ਚਲੋ।
ਲਵਾ ਰੇਸ। ਆ ਜਿੱਤ ਗਿਆ ਗੱਲੀ ਨਾਲ।
ਨਹੀਂ ਡੈਡਾ, ਇਹ ਹੈ ਨਾ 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 ਨੇ ਟਾਈ ਕਰਕੇ ਇਹਨੂੰ ਰੱਬ ਨਹੀਂ ਬਹਿ ਜਾ ਦਿੰਦਾ।
ਹਾਂ, ਅੱਛਾ, ਛੱਡ ਦੇ ਨੀਚੇ, ਛੱਡ ਦੇ ਹੁਣ, ਨੀਚੇ ਛੱਡ ਦੇ।
ਛੱਡ ਦੇ ਉਹਨੇ ਵੀ, ਨਾ ਛੱਡ ਉਹਨੇ ਵੀ, ਨਾ ਛੱਡ। ਇੱਥੇ ਛੱਡ ਦੇ ਬਾਰ ਬਾਰ ਉਹਨੇ ਵੀ ਛੱਡਦਾ।
ਕੀ ਕਹਿੰਦਾ ਕਰਿਆ ਰਸ
ਹਾਂ, ਅਰੇ ਅੱਛਾ, ਨਿਕਲ ਗਿਆ ਦੁਬਾਰਾ।
ਆ ਬੰਨ ਦੇ ਉਹ।
ਇਹਨੇ ਬੂਟ ਮੈਂ ਹੀ ਪਾਤਾ।
ਅੱਛਾ,
ਉਹ ਭੱਜ ਲਈ ਡੈਡਾ। ਉਧਰ ਨਹੀਂ ਜਾਣਾ ਤੈਨੇ, ਉਧਰ ਨਹੀਂ ਜਾਣਾ, ਲੜ ਪੈਣੀ।
ਲੜ ਪੈਂਦੇ ਨੇਗੇ।
ਹਾਂ,
ਲੈ, ਉਹਦਾ ਉਹ ਭੱਜ ਗਿਆ ਪਰ।
ਦੇਖੋ
ਚੱਲ ਚੱਲੀਏ ਹੁਣ ਆਪਾਂ। ਹੈਂ, ਹੋਰ ਬਾਅਦ ਕਦੋਂ ਆਊਗੀ?
ਬਾਅਦ ਚੋਂ ਵਗ
ਹੁਣ ਹਨੇਰਾ ਤਾਂ ਹੋਇਆ ਪਿਆਗਾ।
ਤੇ ਆ ਗਿਆ।
ਚੱਲੇ ਵੀ ਗੁਰਲੀਨ?
ਮੈਂ 2 ਮਿੰਟ ਬਾਅਦ ਚ ਪੱਕਾਂਗੇ ਰੋਕੇ।
ਚੱਲਦੇ ਆ, ਚੱਲਦੇ ਆ, ਚਲੋ ਹੁਣ। ਉਹ ਖੁੱਲ ਗਈ ਇਹਦੀ, ਉਹਦਾ ਪੈ ਗਿਆ।
ਲੈ ਲਿਆ।
ਬਿਠਾਇਆ ਇਹਨੂੰ ਵੀ ਵਿੱਚ ਹੁਣ।
ਆਜਾ, ਚਲੋ ਕਾਕੂ। ਕਿਡਨੈਪ ਹੋ ਗਿਆ ਕਾਕਾ, ਕਿਡਨੈਪ ਕਿਡਨੈਪ ਕਰ ਲਿਆ ਫਤਿਹ ਨੇ।
ਆਹ ਤਾਂ ਬਹਿ ਗਿਆ ਤੁਹਾਡੇ ਵਾਲੇ ਦਾ ਵਿੱਚ। ਇਹ ਤਾਂ ਕਹਿੰਦਾ ਟਾਟਾ ਮੈਂ ਚੱਲਿਆ।
ਹੁਣੇ ਜਾਊਗਾ ਆਪਣੇ ਨਾਲ। ਕੱਲ ਛੱਡ ਜਾਂਗੇ, ਪਰਸੋਂ ਛੱਡ ਜਾਂਗੇ, ਪਰਸੋਂ ਆਪਾਂ ਆਵਾਂਗੇ ਤਾਂ ਸਿੱਧਾ।
ਹੈਂ, ਜਾਂ ਲੈ ਆ ਪਰਮਿਸ਼ਨ ਫਿਰ, ਜਾਂ ਭੱਜ ਚੱਲ, ਇਹਨੂੰ ਤਾਂ ਲਾਈਏ।
ਚੱਲ ਪੁੱਛ ਗਿਆ।
ਚੱਲੀਏ?
ਚੱਲ ਚੜ ਗਿਆ।
ਹਾਂ।
ਕਰ ਦੋ ਟਾਟਾ।
ਚੱਲੀਏ ਆਪਾਂ?
ਟਾਟਾ ਕਰ ਦੋ।
ਚਲੋ।
ਇਹ ਨਹੀਂ ਜਾਂਦਾ।
ਟਾਟਾ।
ਟਾਟਾ ਟਾਟਾ। ਚਲੋ ਆਪਾਂ ਚੱਲਦੇ ਆਂਗੇ।
ਹਾਂ, ਚਲੋ ਚਲੋ।
ਉਹ ਤਾਂ ਮੂਹਰੋਂ ਮੋੜ ਲੈਣੇ ਉੱਥੋਂ। ਕਹਿੰਦਾ ਨਾਲ ਹੀ ਜਾਣਾਗਾ, ਰਿਸ਼ਤੇਦਾਰੀ ਚ ਆਏ ਹੋਏ ਆਂਗੇ।
ਲੈ ਕੇ ਚੱਲੀ ਪੁੱਤ, ਟਾਟਾ ਕਰ ਦਿਓ ਚੰਗਾ, ਮੰਮਾ ਨੂੰ ਟਾਟਾ ਕਰ ਦਿਓ। ਜਾਏਗਾ ਸਾਡੇ ਨਾਲ? ਜਾਏਗਾ? ਹਾਂ, ਜਾਊਗਾ ਇਹ।
ਲੈ ਜਾਣਾ ਦੇਖ ਕਾਕੇ ਨੂੰ।
ਲੈ ਜਾਂਦੇ ਆ ਬਈ, ਲੈ ਜਾਂਦੇ ਆ।
ਲੈ ਜਾਂਦੇ ਆ, ਲੈ ਜਾਂਦੇ। ਦੇਖ ਅਗਲੇ ਤਾਂ ਮਨ ਲੱਗ ਜੂ।
ਹਾਂ, ਜਾਏਗਾ? ਜਾਏਗਾ?
ਚਲ।
ਚਲੋ।
ਮਾਮੂ ਲੈ ਜਾਣਾ।
ਕੀ?
ਨਹੀਂ, ਆ ਜਾ ਪੁੱਤ, ਆ ਜਾ।
ਮੈਂ ਨਹੀਂ ਜਾਂਦਾ ਕਹਿੰਦਾ। ਮੈਂ ਤਾਂ ਨਾਲ ਹੀ ਜਾਣਾ।
ਟਾਟਾ।
ਟਾਟਾ।
ਦੀਦੀ।
ਟਾਟਾ।
ਦੀਦੀ ਬਾਏ।
ਕਰ ਦੋ, ਬਾਏ ਬਾਏ ਕਰ ਦੋ ਗੁਰਲੀਨ।
ਬਾਏ ਬਾਏ ਬਾਏ।
ਚਲੋ।
ਚਲੋ।
ਰੋਣੇ ਲੱਗ ਗਿਆ ਸੀਗਾ।
ਰੋਊਗਾ ਪਿੱਛੇ।
ਹੈ?
ਰੌਲਾ ਪਾਊਗਾ।
ਹੋਰ ਜਵਾਬ।
ਲੈ ਜਾਂਦੇ।
ਉਹ ਪੁੱਤ ਛੋਟਾ ਜਿਹਾ ਕਾਕਾ ਹੈਗਾ, ਉਹ ਕਿੱਥੇ ਵਗ ਜਾਂਦਾ ਆਪਣੇ ਨਾਲ?
ਉਹ ਦੇਖੋ ਬੈਠ ਤਾਂ ਗਿਆ ਸੀ।
ਐ ਨਹੀਂ, ਉਹ ਫਿਰ ਬਾਅਦ ਚ ਰੋਂਦਾ ਵੀ ਮੰਮਾ ਕੋਲ ਜਾਣਾ।
ਐਂ ਤਾਂ ਤੁਸੀਂ ਵੀ ਕਰ ਦਿੰਦੇ ਛੋਟੇ ਹੁੰਦੇ।
ਹਾਂ, ਛੋਟੇ ਹੁੰਦੇ ਤੁਸੀਂ ਵੀ ਕਹਿੰਦੇ ਹੁੰਦੇ ਸੀ ਵੀ ਜਾਵਾਂਗੇ ਅਸੀਂ।
ਹਾਂ, ਅਸੀਂ ਤੁਸੀਂ ਬਹਿ ਜਾਂਦੇ ਚੜ ਕੇ ਛਾਲ ਮਾਰ ਕੇ ਵੀ ਅਸੀਂ ਵੀ ਜਾਣਾਗਾ।
ਫਿਰ ਕੀ ਹੋਇਆ ਸੀ?
ਫੇਰ ਅਸੀਂ ਵੀ ਤੁਹਾਨੂੰ ਐਂ ਲਾ ਲੈਂਦੇ ਹੁੰਦੇ ਸੀਗੇ।
ਉਹ ਆਉਂਦੇ ਹੁੰਦੇ ਰਿਸ਼ਤੇਦਾਰੀ ਚ ਖੜ ਗਏ ਸੀਗੇ। ਇਹ ਹੁਣ ਚੱਲਿਆਂਗੇ, ਹਨੇਰਾ ਹੀ ਹੋ ਗਿਆ ਹਨਾ ਲਗਭਗ ਆਪਾਂ ਨੂੰ।
ਲੇਟ ਹੋ ਗਿਆ।
ਲੇਟ ਹੋ ਗਏ ਖਾਸੇ।
ਪਤੰਗ।
ਪਤੰਗ ਰਾਤ ਨੂੰ ਚੜਾ ਲਈ ਤੂੰ ਤਾਂ ਜਾ ਕੇ।
ਕੱਲ ਨੂੰ ਚੜਾ ਲਈ।
ਹੋਰ ਚਲੋ ਹੁਣ ਘਰੇ ਚੱਲਦੇ ਆ ਗਾਇਸ। ਅੱਜ ਦਾ ਜਿਹੜਾ ਬਲੌਗ ਆ ਉਹ ਵੀ ਕਾਫੀ ਲੰਮਾ ਹੋ ਗਿਆ ਹੈਗਾ। ਗਾਇਸ, ਜਿਹੜਾ ਅੱਜ ਦਾ ਬਲੌਗ ਆ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ ਇਹਨੂੰ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਗਾਇਸ ਵਧੀਆ ਲੱਗਿਆ, ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਕੱਲ੍ਹ ਨੂੰ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye, good night.
Bye.